ਲੋਕ ਪਰਲੋਕ ਦੇ ਰਾਖੇ ਚਵਰਛਤਰ ਤਖਤ ਦੇ ਮਾਲਕ ਦੋ ਜਹਾਨ ਦੇ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਸੰਗਤੀ ਰੂਪ ਦੇ ਵਿੱਚ ਮੰਚ ਦੇ ਵਿੱਚ ਬਿਰਾਜ਼ਮਾਨ ਅਲੱਗ ਅਲੱਗ ਪੰਥ ਦੀਆਂ ਸੰਪਰਦਾਵਾਂ ਦੇ ਮੁਖੀ ਸਹਿਬਾਨ ਮਾਨਜੋਤ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਮੁਖ ਗ੍ਰੰਥੀ ਸਚਕੰਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰਧਾਨ ਜੀ ਤੇ ਆਪ ਸਾਰੀ ਸੰਗਤ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਉਸ ਮਹਾਨ ਮਾਤਾ ਦਾ ਜਨਮ ਮਨਾ ਜਨਮ ਦਿਨ ਮਨਾ ਰਹੇ ਹਾਂ ਜੋ ਬਹੁਤ ਸਬਰ ਵਾਲੇ ਪਰ ਬਹੁਤ ਜ਼ਿਕਰੇ ਵਾਲੇ ਸਨ 400 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਾਤਾ ਗੁਜਰ ਕੌਰ ਜੀ ਜਿਨ੍ਹਾਂ ਨੂੰ ਸਿੱਖ ਇਤਿਹਾਸ ਮਾਤਾ ਗੁਜਰੀ ਜੀ ਕਹਿ ਕੇ ਸੰਬੋਧਨ ਕਰਦਾ ਹੈ ਉਹਨਾਂ ਦੇ ਜਨਮ ਦਿਹਾੜੇ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ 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 ਵਧਾਈਆਂ ਜਦੋਂ ਅਸੀਂ ਸਿੱਖ ਇਤਿਹਾਸ ਪੜ੍ਹਦੇ ਆ ਤੇ ਪਤਾ ਲੱਗਦਾ ਹੈ ਕਿ ਮਾਤਾ ਗੰਗਾ ਜੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਮੇਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਸ਼ਾਦੀ ਤੋਂ 16 ਸਾਲ ਬਾਅਦ ਹੋਇਆ ਔਰ ਅਕਸਰੀ ਬੀਬੀ ਕਰਮੋ ਜੋ ਮਾਤਾ ਜੀ ਦੀ ਜਠਾਣੀ ਸੀ ਉਤਾਨੇ ਮਾਰਿਆ ਕਰਦੇ ਸੀ ਮਿਹਣੇ ਮਾਰਿਆ ਕਰਦੇ ਸੀ ਤੇ ਇੱਕ ਦਿਨ ਫਿਰ ਮਾਤਾ ਗੰਗਾ ਜੀ ਨੇ ਇਕਤਾਨੀਆਂ ਤੋਂ ਮੇਣਿਆਂ ਤੋਂ ਅੱਕ ਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸਨਮੁਖ ਫਰਿਆਦ ਕੀਤੀ ਸੀ ਬੇਨਤੀ ਕੀਤੀ ਸੀ ਕਿ ਪਾਤਸ਼ਾਹ ਉਵੇਂ ਰਹਿੰਦੇ ਜਿਵੇਂ ਤੁਹਾਡੀ ਰਜ਼ਾ ਹੈ ਪਰ ਇਹ ਜਿਹੜੇ ਚੋਭਾਂ ਲਾਉਣ ਵਾਲੇ ਆ ਕਈ ਵਾਰੀ ਇਹਨਾਂ ਦੀਆਂ ਚੋਭਾਂ ਜੜੀਆਂ ਨੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀਆਂ ਇਸ ਕਰਕੇ ਕਿਰਪਾ ਦੇ ਨਾਲ ਨਵਾਜ਼ੋ ਤੇ ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਜੋ ਮਹਾਨ ਬ੍ਰह्म ਗਿਆਨੀ ਪੁਰਖ ਨੇ ਉਹਨਾਂ ਦੇ ਪਾਸ ਭੇਜਿਆ ਸੀ ਕਿ ਜਾਓ ਉਹਨਾਂ ਤੋਂ ਅਰਦਾਸ ਬੇਨਤੀ ਕਰਾਓ ਤੇ ਜਦੋਂ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਪੜ੍ਹਦੇ ਆ ਜਿਵੇਂ ਕਿ ਮੈਥੋਂ ਪਹਿਲਾਂ ਮਾਨਜੋਗ ਸਿੰਘ ਸਾਹਿਬ ਜੀ ਵੀ ਦੱਸ ਕੇ ਗਏ ਨੇ ਕਿ ਮਾਤਾ ਗੁਜਰੀ ਜੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਸ਼ਾਦੀ ਤੋਂ 34 ਸਾਲ ਬਾਅਦ ਹੋਇਆ ਤੇ ਕਦੇ ਵੀ ਇਤਿਹਾਸ 'ਚ ਜ਼ਿਕਰ ਨਹੀਂ ਮਿਲਦਾ ਕਿ ਮਾਤਾ ਗੁਜਰੀ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਅੱਗੇ ਫਰਿਆਦ ਕੀਤੀ ਹੋਵੇ ਇੰਨੇ ਸਬਰ ਵਾਲੇ ਇੰਨੇ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿਣ ਵਾਲੇ ਮਹਾਨ ਇਸਤਰੀ ਸਨ ਮਾਤਾ ਗੁਜਰੀ ਜੀ ਤੇ ਫਿਰ ਉਹਨਾਂ ਦੇ ਕੁੱਖੋਂ ਜੋ ਲਾਲ ਪੈਦਾ ਹੋਇਆ ਸਰਬੰਸਦਾਨੀ ਅਮਰਤ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਆਪਣਾ ਸਰਵੰਸੀ ਕੌਮ ਪੰਥ ਲਈ ਜਿਹੜਾ ਸੀ ਉਹ ਕੁਰਬਾਨ ਕਰ ਦਿੱਤਾ ਇੱਕ ਵਾਰ हिमाचल ਦੇ ਵਿੱਚ ਬੜੂ ਸਾਹਿਬ ਯੂਨੀਵਰਸਿਟੀ ਇੰਟਰਨਲ ਯੂਨੀਵਰਸਿਟੀ ਉੱਥੇ ਜਾਣ ਦਾ ਮੌਕਾ ਮਿਲਿਆ ਤੇ ਇੱਕ ਖੇਤੀ ਵਿਗਿਆਨੀ ਨੇ ਕੁਝ ਤਸਵੀਰਾਂ ਦਿਖਾਈਆਂ ਕਣਕ ਦੀਆਂ ਕਹਿਣ ਲੱਗੇ 10000 ਸਾਲ ਪੁਰਾਣੀ ਕਣਕ ਹੈ 10000 ਸਾਲ ਪਹਿਲੋ ਇਹ ਜਿਹੜੀ ਕਣਕ ਹੈ ਇਹ ਜੰਗਲੀ ਘਾਹ ਵਾਂਗ ਉਗਦੀ ਸੀ ਮਨੁੱਖ ਪੈਦਾ ਹੋਇਆ ਉਹਨੂੰ ਜਦੋਂ ਇਹਨੇ ਬੀਜਾਂ ਦਾ ਪਤਾ ਲੱਗਿਆ ਉਹਨੇ ਬੀਜ ਕੱਢ ਕੇ ਖਾਣੇ ਸ਼ੁਰੂ ਕੀਤੇ ਫਿਰ ਉਹਨੂੰ ਬੀਜਣ ਦਾ ਪਤਾ ਲੱਗਿਆ ਤੇ ਉਹਨੇ ਇਹਨੂੰ ਬੀਜਣਾ ਸ਼ੁਰੂ ਕੀਤਾ ਫਸਲ ਬੀਜੀ ਜਾਂਦੀ ਕਣਕ ਦੀ ਫਸਲ ਪੈਦਾ ਹੁੰਦੀ ਦਾਣੇ ਕੱਢੇ ਜਾਂਦੇ ਫਿਰ ਉਹਨਾਂ ਦਾਣਿਆਂ ਦੇ ਵਿੱਚੋਂ ਚੰਗੇ-ਚੰਗੇ ਦਾਣੇ ਜਿਹੜੇ ਆ ਉਹ ਅਗਾਹ ਬੀਜਣ ਵਾਸਤੇ ਰੱਖ ਲਏ ਜਾਂਦੇ। ਇਓਂ ਹਰ ਵਾਰ ਫਸਲ ਤੋਂ ਚੰਗੇ ਦਾਣੇ ਚੁਣੇ ਜਾਂਦੇ ਤੇ ਫਿਰ ਬੀਜੇ ਜਾਂਦੇ, ਫਿਰ ਚੰਗੇ ਦਾਣੇ ਚੁਣੇ ਜਾਂਦੇ ਤੇ ਫਿਰ ਬੀਜੇ ਜਾਂਦੇ। ਅਕਸਰ ਇਸੇ ਪ੍ਰਕਿਰਿਆ ਦੇ ਨਾਲ ਹੀ ਅੱਜ ਜੋ ਸਾਡੇ ਕੋਲੇ ਕਣਕ ਦਾ ਰੂਪ ਹੈ ਕਹਿੰਦੇ ਤਿਆਰ ਹੋਇਆ। ਉਹਨਾਂ ਦਾ ਇੱਕ ਬੜਾ ਵਧੀਆ ਕਥਨ ਸੀ ਜੋ ਉਹਨਾਂ ਨੇ ਕਿਹਾ ਉਹ ਕਹਿੰਦੇ ਬੀਜ ਕਦੇ ਮਰਦਾ ਨਹੀਂ। ਬੀਜ ਕਦੇ ਵੀ ਨਹੀਂ ਮਰਦਾ ਯੂਏਈ ਦੇ ਵਿੱਚ ਜਾਓ ਤੁਸੀਂ ਅਰਬ ਮੁਲਕਾਂ ਦੇ ਵਿੱਚ ਕੋਥੇ ਕਹਿੰਦੇ ਉਹ ਨਕਲੀ ਮੀਂਹ ਪਉਂਦੇ ਉਹਨਾਂ ਨੇ ਰੇਗਿਸਤਾਨ ਦੇ ਰੇਤਲੇ ਇਲਾਕਿਆਂ ਦੇ ਵਿੱਚ ਜਿੱਥੇ ਟਿੱਬੇ ਟਿੱਬੇ ਸੀ ਰੇਤ ਹੀ ਰੇਤ ਸੀ ਨਕਲੀ ਮੀਂਹ ਪਵਾਇਆ ਤੇ ਉਥੋਂ ਕਹਿੰਦੇ ਕਾਹ ਫਟਿਆ ਆ ਜੜੀਆਂ ਬੂਟੀਆਂ ਫਟਿਆ ਆ ਬੀਜ ਨਹੀਂ ਪੀਜਿਆ ਉਹਨਾਂ ਜੜੀਆਂ ਬੂਟੀਆਂ ਦਾ ਜੜੀਆਂ ਬੂਟੀਆਂ ਆਪਣੇ ਆਪ ਹੀ ਫੁੱਟ ਆਈਆਂ ਉਹ ਬੀਜ ਕਿੱਥੋਂ ਆਇਆ ਕਹਿੰਦੇ ਬੀਜ ਹੀ ਹਜ਼ਾਰਾਂ ਸਾਲਾਂ ਤੋਂ ਉਸ ਰੇਤੇ ਦੇ ਵਿੱਚ ਮੌਜੂਦ ਸੀ ਜਦੋਂ ਉਹਨਾਂ ਨੇ ਉੱਪਰ ਪਾਣੀ ਪਾਇਆ ਉਹ ਬੀਜ ਫੁੱਟਿਆ ਆ ਅਸੀਂ ਝੋਨਾ ਬੀਜਦੇ ਆ ਵੱਢਣ ਤੋਂ ਬਾਅਦ ਜਿਹੜੀ ਪਰਾਲੀ ਬਚਦੀ ਹੈ ਹਾਲਾਂਕਿ ਗੈਰ ਕਾਨੂੰਨੀ ਹੈ ਅਸੀਂ ਅੱਗ ਲਾ ਦਿੰਨੇ ਹ ਪਰ ਜਦੋਂ ਉਹਦੇ ਵਿੱਚ ਮੁਰਕਣ ਕੁੰਦੀ ਹੈ ਤੇ ਘਾਹ ਜਿਹੜਾ ਫਿਰ ਪੈਦਾ ਹੋ ਜਾਂਦਾ ਕਹਾ ਦਾ ਬੀਜ ਤਾਂ ਝੋਨੇ ਦੀ ਪਰਾਲੀ ਦੇ ਨਾਲ ਹੀ ਮਚ ਜਾਣਾ ਚਾਹੀਦਾ ਸੀ ਸੜ ਜਾਣਾ ਚਾਹੀਦਾ ਸੀ ਪਰ ਉਹ ਸੜਦਾ ਨਹੀਂ ਹੈ ਜਦੋਂ ਕਣਕ ਬੀਜਦੇ ਆ ਪਾਣੀ ਲੱਗਦਾ ਉਹ ਬੀ ਫੇਰ ਪੈਦਾ ਹੋ ਜਾਂਦਾ ਜਿਹੜਾ ਕਹਾ ਦਾ ਬੀਜ ਹੁੰਦਾ ਨਾ ਉਹ ਫੇਰ ਪੈਦਾ ਹੋ ਜਾਂਦਾ ਕਦੇ ਬੀਜ ਮਰਦਾ ਨਹੀਂ ਇਸੇ ਤਰ੍ਹਾਂ ਹੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਗੁਰੂ ਖਾਲਸਾ ਪੰਥ ਪੈਦਾ ਕੀਤਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀ ਪਿਆਰ ਕੀਤੀ ਹੋਈ ਸੰਗਤ ਦੇ ਵਿੱਚੋਂ ਛੁੱਟ ਕੇ ਇਹ ਬੀਜ ਕਦੇ ਮਰਨਾ ਨਹੀਂ ਹੈ ਇਹ ਬੀਜ ਨੇ ਕਦੇ ਖਤਮ ਨਹੀਂ ਹੋਣਾ ਕਈ ਵਾਰੀ ਇਤਿਹਾਸ ਪੜਦੇ ਆ ਪਤਾ ਲੱਗਦਾ ਹੈ ਉਤਾਰ ਚੜ੍ਹਾ ਜਿਹੜੇ ਆ ਪੰਥ ਦੇ ਉੱਤੇ ਬਹੁਤ ਆਏ ਤੇ ਜਦੋਂ ਕਿਤੇ ਉਤਰਾ ਹੁੰਦਾ ਹੈ ਨਾ ਤੇ ਵੈਰੀ ਇਹ ਸਮਝਣ ਲੱਗ ਜਾਂਦਾ ਹੈ ਕਿ ਇਹ ਕੌਮ ਹੁਣ ਖਤਮ ਹੋਣ ਕੰਢੇ ਪਰ ਕੌਮ ਨੇ ਖਤਮ ਨਹੀਂ ਹੋਣਾ ਕਿਉਂ ਕਿ ਜਿਸ ਸਤਗੁਰੂ ਨੇ ਇਸ ਕੌਮ ਨੂੰ ਪੈਦਾ ਕੀਤਾ ਉਹ ਸਤਗੁਰੂ ਕੋਈ ਇਨਸਾਨ ਨਹੀਂ ਸੀ ਉਹ ਮਾਤਾ ਗੂਜਰੀ ਜੀ ਦੇ ਕੁੱਖੋਂ ਜਾਇਆ ਸਰਬੰਸਦਾਨੀ ਅਮਰਤ ਕੇ ਦਾਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਦੇ ਖਤਮ ਨਹੀਂ ਹੋਣਾ ਇਸ ਨੇ ਬੜੇ ਖਤਮ ਕਰਨ ਵਾਲੇ ਆਏ ਮਨਜੋਗ ਸਿੰਘ ਸਾਹਿਬ ਬੈਠੇ ਨੇ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕੋਈ ਇੱਟਾਂ ਚੂਨੇ ਦਾ ਕੇਵਲ ਥੜਾ ਨਹੀਂ ਬਣਾਇਆ ਇਹ ਪੰਥ ਨੇ ਕੇਵਲ ਇਮਾਰਤ ਤਿਆਰ ਨਹੀਂ ਕੀਤੀ ਉਸ ਥੜੇ ਦੇ ਉੱਤੇ ਇੱਕ ਸੰਕਲਪ ਹੈ ਸ੍ਰੀ ਅਕਾਲ ਤਖਤ ਸਾਹਿਬ ਇੱਕ ਸੰਕਲਪ ਹੈ ਔਰ ਸੰਕਲਪ ਕਦੇ ਮਰਿਆ ਨਹੀਂ ਕਰਦਾ ਜਦੋਂ ਅਬਦਾਲੀ ਆਇਆ ਸੀ ਨਾ ਚੜਕੇ ਉਹਨੇ ਪੁੱਛਿਆ ਸਿੱਖਾਂ ਦੀ ਤਾਕਤ ਦਾ ਰਾਜ ਕੀ ਹੈ ਤੇ ਲਾਹੌਰ 'ਚ ਬੈਠੇ ਮੁਗਲਾਂ ਨੇ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਵੱਲ ਇਸ਼ਾਰਾ ਕਰਕੇ ਕਿਹਾ ਆਹ ਸਿੱਖਾਂ ਦੀ ਰਾਜ ਤਾਕਤ ਦਾ ਰਾਜ ਹੈ ਕਹਿੰਦਾ ਅੱਛਾ ਇਹ ਸਿੱਖਾਂ ਦੀ ਤਾਕਤ ਦਾ ਰਾਜ ਹੈ ਕਹਿੰਦਾ ਹਾਂ ਜੀ ਉਨੇ ਟੈਂਕਾਂ ਤੇ ਤੋਪਾਂ ਦੇ ਨਾਲ ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਨੂੰ ਨੇਸ ਤੋਂ ਨਾਬੂਤ ਕੀਤਾ 84 ਦੇ ਵਿੱਚ ਇੰਦਰਾ ਨੇ ਕਿਹਾ ਐਮਰਜੈਂਸੀ ਦਾ ਮੈਂ ਲਾਈ ਹੈ ਤੇ ਵਿਰੋਧ ਜਿਹੜਾ ਕੀਤਾ ਹੈ ਕੇਵਲ ਸਿੱਖਾਂ ਨੇ ਕੀਤਾ ਉਸ ਕਿਹਾ ਨਹੀਂ ਭਾਰਤ ਦੇ ਵਿੱਚੋਂ ਇਹ ਕੌਣ ਲੋਕ ਨੇ ਇਹਨਾਂ ਦੀ ਤਾਕਤ ਦਾ ਰਾਜ ਕੀ ਹੈ ਤੇ ਉਸ ਵੇਲੇ ਵੀ ਉਹਨੂੰ ਦੱਸਿਆ ਗਿਆ ਕਿ ਉਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਹੈ ਇਹਨਾਂ ਦੀ ਤਾਕਤ ਦਾ ਉਹ ਰਾਜ ਹੈ ਉਹਨੇ ਟੈਂਕਾਂ ਦੇ ਨਾਲ ਤੋਪਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਨਾਸ ਨਿਸ਼ ਤੋਂ ਨਾਬੂਤ ਕੀਤਾ ਅਬਦਾਲੀ ਤੇ ਇੰਦਰਾ ਇਹ ਭੁੱਲ ਗਏ ਕਿ ਇਮਾਰਤਾਂ ਢਾਹਣ ਦੇ ਨਾਲ ਸੰਕਲਪ ਨਹੀਂ ਮਰਿਆ ਕਰਦੇ ਇਮਾਰਤਾਂ ਢਾਹਣ ਦੇ ਨਾਲ ਸੰਕਲਪ ਨਹੀਂ ਬਣਿਆ ਮਰਿਆ ਕਰਦੇ ਇਮਾਰਤਾਂ ਢਾਈਆਂ ਅਸੀਂ ਉਸ ਤੋਂ ਵਧੀਆ ਬਣਾਈਆਂ ਨੇ ਸੰਕਲਪ ਨਹੀਂ ਮਰਿਆ ਕਰਦੇ ਤੇ ਜਦੋਂ ਸੰਕਲਪਾਂ ਨੂੰ ਢਾਲ ਲੱਗਣੀ ਸ਼ੁਰੂ ਹੋਵੇ ਫਿਰ ਸਾਧ ਸੰਗਤ ਜੀ ਬੜੀ ਸੁਚੇਤ ਹੋਣ ਦੀ ਲੋੜ ਪੈਂਦੀ ਹੈ ਬੜਾ ਸਾਵਧਾਨ ਹੋਣ ਦੀ ਲੋੜ ਪੈਂਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਢਾਲ ਅਸੀਂ ਆ ਤੇ ਸਾਡੀ ਢਾਲ ਸ੍ਰੀ ਅਕਾਲ ਤਖਤ ਸਾਹਿਬ ਹੈ ਅਸੀਂ ਦੋਵੇਂ ਇੱਕ ਦੂਸਰੇ ਦੇ ਪੂਰਕ ਹੈ ਸੰਗਤ ਤੇ ਸ੍ਰੀ ਅਕਾਲ ਤਖਤ ਪੰਥ ਤੇ ਸ੍ਰੀ ਅਕਾਲ ਤਖਤ ਸਾਹਿਬ ਦੋਵੇਂ ਇੱਕ ਦੂਸਰੇ ਦੇ ਪੂਰਕ ਹੈ ਅਸੀਂ ਰਾਖੇ ਬਣਨਾ ਹੈ ਰਾਖੇ ਤੇ ਭਾਈ ਗੁਰਦਾਸ ਜੀ ਦਾ ਇੱਕ ਸ਼ਬਦ ਕਹਿ ਕੇ ਮੈਂ ਸਮਾਪਤੀ ਕਰਨੀ ਹੈ ਉਹ ਕਹਿੰਦੇ ਜੇ ਘਰ ਭੰਨੈ ਪਹਰੂ ਕੌਣ ਰੱਖਣਾ ਹਰਾ ਜੇ ਰਾਖੇ ਘਰ ਢਾਉਣ ਤੇ ਆ ਜਾਣ ਤੇ ਫੇਰ ਘਰ ਨੂੰ ਕਹਿੰਦੇ ਕੋਈ ਬਚਾ ਨਹੀਂ ਸਕਦਾ ਇਸ ਕਰਕੇ ਅਸੀਂ ਬਚਾਉਣਾ ਹੈ ਆਪਣੇ ਸੰਕਲਪ ਨੂੰ ਬਚਾਉਣਾ ਹੈ ਆਪਣੇ ਸਿਧਾਂਤਾਂ ਨੂੰ ਬਚਾਉਣਾ ਹੈ ਆਪਣੀ ਮਰਿਆਦਾ ਨੂੰ ਬਚਾਉਣਾ ਹੈ ਆਪਣੀਆਂ ਪਰੰਪਰਾਵਾਂ ਨੂੰ ਬਚਾਉਣਾ ਹੈ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਹੋਣਾ ਹੈ ਔਰ ਅਸੀਂ ਰਾਸੀ ਤੌਰ ਤੇ ਵੀ ਮਜ਼ਬੂਤ ਹੋਣਾ ਹੈ ਅਸੀਂ ਰਾਸੀ ਜਮਾਤ ਨੂੰ ਵੀ ਮਰਨ ਨਹੀਂ ਦੇਣਾ ਹੈ ਸਾਧ ਸੰਗਤ ਰਾਸੀ ਜਮਾਤ ਨੂੰ ਅਸੀਂ ਮਰਨ ਨਹੀਂ ਦੇਣਾ ਹੈ ਨਾ ਧਾਰਮਿਕ ਸੰਸਥਾਵਾਂ ਨੂੰ ਅਸੀਂ ਡਿੱਗਣ ਦੇਣਾ ਸਾਡਾ ਬੈਰੀ ਤਾਂ ਇਹੋ ਚਾਹੁੰਦਾ ਹੈ ਸਾਡਾ ਵਹਿਰੀ ਤਾਂ ਇਹੋ ਚਾਹੁੰਦਾ ਹੈ ਹਸਰੇ ਕਿ ਧਾਰਮਿਕ ਤੌਰ ਤੇ ਇਹਨਾਂ ਦੀਆਂ ਸੰਸਥਾਵਾਂ ਵੀ ਜਿਹੜੀਆਂ ਏਤਵਸਤ ਹੁੰਦੀਆਂ ਜਾ ਰਹੀਆਂ ਨੇ ਉਹ ਰਾਜਨੀਤਿਕ ਤੌਰ ਤੇ ਵੀ ਏਤਵਸਤ ਹੁੰਦੇ ਜਾ ਰਹੇ ਨੇ ਰਾਜਨੀਤਿਕ ਤੌਰ ਤੇ ਵੀ ਏਤਵਸਤ ਹੁੰਦੇ ਜਾ ਰਹੇ ਅਸੀਂ ਆਪਣੀਆਂ ਸੰਸਥਾਵਾਂ ਨੂੰ ਧਾਰਮਿਕ ਸੰਸਥਾਵਾਂ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਅਸੀਂ ਧਾਰਮਿਕ ਤੌਰ ਤੇ ਮਜ਼ਬੂਤ ਰਹੇ ਰਹੀਏ ਔਰ ਅਸੀਂ ਆਪਣੀਆਂ ਰਾਸੀ ਸੰਸਥਾਵਾਂ ਨੂੰ ਵੀ ਮਜ਼ਬੂਤ ਰੱਖਣਾ ਹੈ ਤਾਂ ਕਿ ਅਸੀਂ ਰਾਸੀ ਤੌਰ ਦੇ ਉੱਤੇ ਮਜ਼ਬੂਤ ਰਹਿ ਰਾਸੀ ਤੌਰ ਤੇ ਮਜ਼ਬੂਤ ਹੈ। ਔਰ ਵਿਅਕਤੀ ਜਿਹੜੇ ਨੇ ਚਾਹੇ ਉਹ ਧਾਰਮਿਕ ਸੰਸਥਾਵਾਂ ਦੇ ਵਿੱਚ ਜ਼ਿੰਮੇਵਾਰੀ ਨਿਭਾਉਂਦੇ ਨੇ ਚਾਹੇ ਰਾਜਨੀਤਿਕ ਸੰਸਥਾਵਾਂ ਦੇ ਵਿੱਚ ਜ਼ਿੰਮੇਵਾਰੀ ਨਿਭਾਉਂਦੇ ਨੇ ਉਹ ਆਉਂਦੇ ਜਾਂਦੇ ਰਹਿੰਦੇ ਨੇ। ਅਸੀਂ ਖਤਮ ਹੋ ਜਾਵਾਂਗੇ, ਸੰਸਥਾਵਾਂ ਖਤਮ ਨਹੀਂ ਹੋਣੀਆਂ, ਸੰਸਥਾਵਾਂ ਜਿਉਂਦੀਆਂ ਰਹਿਣੀਆਂ ਔਰ ਜਿਉਂਦੀਆਂ ਹੀ ਰਹਿਣੀਆਂ ਚਾਹੀਦੀਆਂ ਨੇ। ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿੰਨੇ ਵੀ ਸ਼ਤਾਬਦੀ ਦੇ ਵਿੱਚ ਸਾਡੇ ਮਹਤਾਬ ਸਾਹਿਬ ਜਿਨ੍ਹਾਂ ਦਾ ਨਾਮ ਲਿਆ ਚਾਵਲਾ ਸਾਹਿਬ ਬੈਠੇ ਨੇ ਜਿਨ੍ਹਾਂ ਨੇ ਸਾਡੇ ਪ੍ਰਚਾਰਕ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਨੇ ਤੰਦ ਹੀ ਦੇ ਨਾਲ ਇਸ ਸ਼ਤਾਬਦੀ ਨੂੰ ਮਨਾਉਣ ਦੇ ਲਈ ਉਪਰਾਲੇ ਕੀਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਚਾਹੇ ਉਹ ਸੇਵਾਦਾਰ ਹੈ ਤੇ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੈਕਟਰੀ ਹੈ ਮੈਂ ਸਭ ਦੇ ਧੰਨਵਾਦ ਕਰਦਾ ਹਾਂ ਔਰ ਮਾਨਜੋਗ ਸਿੰਘ ਸਾਹਿਬ ਗਿਆਨੀ ਰਿਕਬੀਰ ਸਿੰਘ ਜੀ ਕਿਉਂਕਿ ਇਹਨਾਂ ਦੇ ਸਿਹਤ ਦੇ ਵਿੱਚ ਥੋੜੀ ਜੀ ਸਮੱਸਿਆ ਹੈ ਮੈਂ ਇਹਨਾਂ ਵੱਲੋਂ ਵੀ ਆਪ ਸਭ ਸੰਗਤ ਦੇ ਪਾਸ ਹਾਜ਼ਰੀ ਲਵਾਉਣਾ ਹੈ ਇਹਨੇ ਸ਼ਬਦ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ